ਆ ਦੇਖੋ ਚੋਰ, ਪਛਾਣੋ ਇਹਨਾਂ ਨੂੰ, ਪਛਾਣੋ ਪਛਾਣੋ ਭੈਣ ਚੋਦਾਂ ਨੂੰ। ਇਹ ਚੋਰ ਹੈ ਭੈਣ ਚੋ। ਚਾਲੂ ਕਰੋ ਲੋ। ਆਹ ਰਿਮੋਟ ਇਹਦਾ ਦੇਖ ਭੈਣ ਦਾ ਯਾਰ, ਬਟਨ ਜਿੱਕੀ ਜਾਂਦਾ ਸਾਲਾ। ਇਹ ਕਹੇਗਾ ਚੋਰ। ਚਾਲੂ ਕਰ ਉਹਨੂੰ ਵੇਲੇ, ਚਾਲੂ ਕਰ ਜੇਤੀ। ਤੇ ਕਾਹ ਬੈਠਾ ਭੈਣ ਦੇ ਯਾਰ, ਉਹ ਘਰ ਘਰ ਲੁੱਟਦੇ ਹੋਏ। ਚੈੱਕ ਕਰੋ ਇਹਨੂੰ ਭੈਣ ਚੋ ਨੂੰ, ਕੁੱਤੇ ਨੂੰ, ਦੱਲੇ ਨੂੰ। ਆ ਦੇਖੋ ਚੋਰਾਂ ਨੂੰ ਭੈਣ ਚੋ, ਇਕੱਠੇ ਹੋਏ ਵੇ ਤੁਸੀਂ ਭੈਣ ਚੋ, ਦੋ ਬੰਦਿਆਂ ਨੂੰ ਲੁੱਟਦੇ ਹੋਏ ਘਰੀ ਘਰੀ ਜਾ ਕੇ। ਚੈੱਕ ਕਰੋ ਇਹਨਾਂ ਨੂੰ ਸਾਲਿਆਂ ਨੂੰ। ਭੈਣ ਚੋਦ, ਉਹ ਤੂੰ ਖੜ ਜਾ, ਤੈਨੂੰ ਛੱਡਣਾ ਤੈਨੂੰ। ਉਹ ਛੱਡਣ ਵਾਲੀ ਗੱਲ ਇਹ ਨਹੀਂ ਤੁਹਾਡੀ, ਚੋਰ ਆ ਸਾਲਿਓ ਤੁਸੀਂ। ਸਾਲਿਓ ਘਰ ਘਰ ਲੁੱਟਦੇ ਤੁਸੀਂ। ਆਹ ਰਿਮੋਟ ਰੱਖਿਆ ਹੋਇਆ ਨੇ ਜੀ ਦੱਲੇ ਨੇ ਵਿੱਚ। ਆ ਦੇਖੋ ਰਿਮੋਟ, ਇਹ ਸੁੱਚ ਦੱਬ ਰਿਹਾ, ਕਦੀ ਛੱਡ ਰਿਹਾ ਨਾ ਸੁੱਚ ਨੂੰ। ਸਾਲਿਆ ਤੂੰ ਸਾਨੂੰ ਕੋਈ ਜਾਣ।
ਪਹਿਲੇ ਜ਼ੀਰੋ ਕਰ ਉਹਨੂੰ, ਹੈ ਨਹੀਂ ਕਰਨੀ।
ਆ ਦੇਖੋ ਚੋਰ, ਪਛਾਣੋ ਇਹਨਾਂ ਨੂੰ, ਪਛਾਣੋ ਪਛਾਣੋ ਭੈਣ ਚੋਦਾਂ ਨੂੰ। ਇਹ ਚੋਰ ਹੈ ਭੈਣ ਚੋ। ਚਾਲੂ ਕਰੋ ਲੋ। ਆਹ ਰਿਮੋਟ ਇਹਦਾ ਦੇਖ ਭੈਣ ਦਾ ਯਾਰ, ਬਟਨ ਜਿੱਕੀ ਜਾਂਦਾ ਸਾਲਾ। ਇਹ ਕਹੇਗਾ ਚੋਰ। ਚਾਲੂ ਕਰ ਉਹਨੂੰ ਵੇਲੇ, ਚਾਲੂ ਕਰ ਜੇਤੀ। ਤੇ ਕਾਹ ਬੈਠਾ ਭੈਣ ਦੇ ਯਾਰ, ਉਹ ਘਰ ਘਰ ਲੁੱਟਦੇ ਹੋਏ। ਚੈੱਕ ਕਰੋ ਇਹਨੂੰ ਭੈਣ ਚੋ ਨੂੰ, ਕੁੱਤੇ ਨੂੰ, ਦੱਲੇ ਨੂੰ। ਆ ਦੇਖੋ ਚੋਰਾਂ ਨੂੰ ਭੈਣ ਚੋ, ਇਕੱਠੇ ਹੋਏ ਵੇ ਤੁਸੀਂ ਭੈਣ ਚੋ, ਦੋ ਬੰਦਿਆਂ ਨੂੰ ਲੁੱਟਦੇ ਹੋਏ ਘਰੀ ਘਰੀ ਜਾ ਕੇ। ਚੈੱਕ ਕਰੋ ਇਹਨਾਂ ਨੂੰ ਸਾਲਿਆਂ ਨੂੰ। ਭੈਣ ਚੋਦ, ਉਹ ਤੂੰ ਖੜ ਜਾ, ਤੈਨੂੰ ਛੱਡਣਾ ਤੈਨੂੰ। ਉਹ ਛੱਡਣ ਵਾਲੀ ਗੱਲ ਇਹ ਨਹੀਂ ਤੁਹਾਡੀ, ਚੋਰ ਆ ਸਾਲਿਓ ਤੁਸੀਂ। ਸਾਲਿਓ ਘਰ ਘਰ ਲੁੱਟਦੇ ਤੁਸੀਂ। ਆਹ ਰਿਮੋਟ ਰੱਖਿਆ ਹੋਇਆ ਨੇ ਜੀ ਦੱਲੇ ਨੇ ਵਿੱਚ। ਆ ਦੇਖੋ ਰਿਮੋਟ, ਇਹ ਸੁੱਚ ਦੱਬ ਰਿਹਾ, ਕਦੀ ਛੱਡ ਰਿਹਾ ਨਾ ਸੁੱਚ ਨੂੰ। ਸਾਲਿਆ ਤੂੰ ਸਾਨੂੰ ਕੋਈ ਜਾਣਦਾ ਪਿਆ। ਆ ਦੇਖੋ ਚੋਰ, ਪਛਾਣੋ ਇਹਨਾਂ ਨੂੰ, ਪਛਾਣੋ ਪਛਾਣੋ ਭੈਣ ਚੋਦਾਂ ਨੂੰ। ਇਹ ਚੋਰ ਹੈ ਭੈਣ ਚੋ। ਚਾਲੂ ਕਰੋ ਲੋ। ਆਹ ਰਿਮੋਟ ਇਹਦਾ ਦੇਖ ਭੈਣ ਦਾ ਯਾਰ, ਬਟਨ ਜਿੱਕੀ ਜਾਂਦਾ ਸਾਲਾ। ਇਹ ਕਹੇਗਾ ਚੋਰ। ਚਾਲੂ ਕਰ ਉਹਨੂੰ ਵੇਲੇ, ਚਾਲੂ ਕਰ ਜੇਤੀ। ਤੇ ਕਾਹ ਬੈਠਾ ਭੈਣ ਦੇ ਯਾਰ, ਉਹ ਘਰ ਘਰ ਲੁੱਟਦੇ ਹੋਏ। ਚੈੱਕ ਕਰੋ ਇਹਨੂੰ ਭੈਣ ਚੋ ਨੂੰ, ਕੁੱਤੇ ਨੂੰ, ਦੱਲੇ ਨੂੰ। ਆ ਦੇਖੋ ਚੋਰਾਂ ਨੂੰ ਭੈਣ ਚੋ, ਇਕੱਠੇ ਹੋਏ ਵੇ ਤੁਸੀਂ ਭੈਣ ਚੋ, ਦੋ ਬੰਦਿਆਂ ਨੂੰ ਲੁੱਟਦੇ ਹੋਏ ਘਰੀ ਘਰੀ ਜਾ ਕੇ। ਚੈੱਕ ਕਰੋ ਇਹਨਾਂ ਨੂੰ ਸਾਲਿਆਂ ਨੂੰ। ਭੈਣ ਚੋਦ, ਉਹ ਤੂੰ ਖੜ ਜਾ, ਤੈਨੂੰ ਛੱਡਣਾ ਤੈਨੂੰ। ਉਹ ਛੱਡਣ ਵਾਲੀ ਗੱਲ ਇਹ ਨਹੀਂ ਤੁਹਾਡੀ, ਚੋਰ ਆ ਸਾਲਿਓ ਤੁਸੀਂ। ਸਾਲਿਓ ਘਰ ਘਰ ਲੁੱਟਦੇ ਤੁਸੀਂ। ਆਹ ਰਿਮੋਟ ਰੱਖਿਆ ਹੋਇਆ ਨੇ ਜੀ ਦੱਲੇ ਨੇ ਵਿੱਚ। ਆ ਦੇਖੋ ਰਿਮੋਟ, ਇਹ ਸੁੱਚ ਦੱਬ ਰਿਹਾ, ਕਦੀ ਛੱਡ ਰਿਹਾ ਨਾ ਸੁੱਚ ਨੂੰ। ਸਾਲਿਆ ਤੂੰ ਸਾਨੂੰ ਕੋਈ ਜਾਣ।
ਪਹਿਲੇ ਜ਼ੀਰੋ ਕਰ ਉਹਨੂੰ, ਹੈ ਨਹੀਂ ਕਰਨੀ।
ਆ ਦੇਖੋ ਚੋਰ, ਪਛਾਣੋ ਇਹਨਾਂ ਨੂੰ, ਪਛਾਣੋ ਪਛਾਣੋ ਭੈਣ ਚੋਦਾਂ ਨੂੰ। ਇਹ ਚੋਰ ਹੈ ਭੈਣ ਚੋ। ਚਾਲੂ ਕਰੋ ਲੋ। ਆਹ ਰਿਮੋਟ ਇਹਦਾ ਦੇਖ ਭੈਣ ਦਾ ਯਾਰ, ਬਟਨ ਜਿੱਕੀ ਜਾਂਦਾ ਸਾਲਾ। ਇਹ ਕਹੇਗਾ ਚੋਰ। ਚਾਲੂ ਕਰ ਉਹਨੂੰ ਵੇਲੇ, ਚਾਲੂ ਕਰ ਜੇਤੀ। ਤੇ ਕਾਹ ਬੈਠਾ ਭੈਣ ਦੇ ਯਾਰ, ਉਹ ਘਰ ਘਰ ਲੁੱਟਦੇ ਹੋਏ। ਚੈੱਕ ਕਰੋ ਇਹਨੂੰ ਭੈਣ ਚੋ ਨੂੰ, ਕੁੱਤੇ ਨੂੰ, ਦੱਲੇ ਨੂੰ। ਆ ਦੇਖੋ ਚੋਰਾਂ ਨੂੰ ਭੈਣ ਚੋ ਇਕੱਠੇ ਹੋਏ ਵੇ ਤੁਸੀਂ। ਭੈਣ ਚੋ ਦੋ ਬੰਦਿਆਂ ਨੂੰ ਲੁੱਟਦੇ ਹੋਈ ਘਰੀ ਘਰੀ ਜਾ ਕੇ। ਚੈੱਕ ਕਰੋ ਇਹਨਾਂ ਨੂੰ ਸਾਲਿਆਂ ਨੂੰ। ਭੈਣ ਚੋਦ। ਉਹ ਤੂੰ ਖੜ ਜਾ, ਤੈਨੂੰ ਛੱਡਣਾ ਤੈਨੂੰ। ਉਹ ਛੱਡਣੇ ਵਾਲੀ ਗੱਲ ਇਹ ਨਹੀਂ ਤੁਹਾਡੀ, ਚੋਰ ਆ ਸਾਲਿਓ ਤੁਸੀਂ। ਸਾਲਿਓ ਘਰ ਘਰ ਲੁੱਟਦੇ ਤੁਸੀਂ। ਆਹ ਰਿਮੋਟ ਰੱਖਿਆ ਹੋਇਆ ਨੇ ਜੀ ਦੱਲੇ ਨੇ ਵਿੱਚ, ਆਹ ਦੇਖੋ ਰਿਮੋਟ। ਇਹ ਸੁੱਚ ਦੱਬ ਰਿਹਾ, ਕਦੀ ਛੱਡ ਰਿਹਾ ਨਾ ਸੁੱਚ ਨੂੰ। ਸਾਲਿਆ ਤੂੰ ਸਾਨੂੰ ਕੋਈ ਜਾਣਦਾ ਪਿਆ। ਆ ਦੇਖੋ ਚੋਰ, ਪਛਾਣੋ ਇਹਨਾਂ ਨੂੰ, ਪਛਾਣੋ ਪਛਾਣੋ ਭੈਣ ਚੋਦਾਂ ਨੂੰ। ਇਹ ਚੋਰ ਹੈ ਭੈਣ ਚੋ। ਚਾਲੂ ਕਰੋ ਲੋ। ਆਹ ਰਿਮੋਟ ਇਹਦਾ ਦੇਖ ਭੈਣ ਦਾ ਯਾਰ, ਬਟਨ ਜਿੱਕੀ ਜਾਂਦਾ ਸਾਲਾ। ਇਹ ਕਹੇਗਾ ਚੋਰ। ਚਾਲੂ ਕਰ ਉਹਨੂੰ ਪਹਿਲਾਂ, ਚਾਲੂ ਕਰ ਜੇਤੀ। ਤੇ ਕਾਹ ਬੈਠਾ ਭੈਣ ਦੇ ਯਾਰ, ਉਹ ਘਰ ਘਰ ਲੁੱਟਦੇ ਹੋਏ। ਚੈੱਕ ਕਰੋ ਇਹਨੂੰ ਭੈਣ ਚੋ ਨੂੰ, ਕੁੱਤੇ ਨੂੰ, ਦੱਲੇ ਨੂੰ। ਆ ਦੇਖੋ ਚੋਰਾਂ ਨੂੰ। ਭੈਣ ਚੋ ਇਕੱਠੇ ਹੋਏ ਵੇ ਤੁਸੀਂ। ਭੈਣ ਚੋ ਦੋ ਬੰਦਿਆਂ ਨੂੰ ਲੁੱਟਦੇ ਹੋਈ ਘਰੀ ਘਰੀ ਜਾ ਕੇ। ਚੈੱਕ ਕਰੋ ਇਹਨਾਂ ਨੂੰ ਸਾਲਿਆਂ ਨੂੰ। ਭੈਣ ਚੋਦ। ਉਹ ਤੂੰ ਖੜ ਜਾ, ਤੈਨੂੰ ਛੱਡਣਾ ਤੈਨੂੰ। ਉਹ ਛੱਡਣੇ ਵਾਲੀ ਗੱਲ ਇਹ ਨਹੀਂ ਤੁਹਾਡੀ, ਚੋਰ ਆ ਸਾਲਿਓ ਤੁਸੀਂ। ਸਾਲਿਓ ਘਰ ਘਰ ਲੁੱਟਦੇ ਤੁਸੀਂ। ਆਹ ਰਿਮੋਟ ਰੱਖਿਆ ਹੋਇਆ ਨੇ ਜੀ ਦੱਲੇ ਨੇ ਵਿੱਚ, ਆਹ ਦੇਖੋ ਰਿਮੋਟ। ਇਹ ਸੁੱਚ ਦੱਬ ਰਿਹਾ, ਕਦੀ ਛੱਡ ਰਿਹਾ ਨਾ ਸੁੱਚ ਨੂੰ। ਸਾਲਿਆ ਤੂੰ ਸਾਨੂੰ ਕੋਈ।